ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਨਾਸ਼ਾਹੀ ਰਾਜ ਚਲਾ ਰਹੇ ਨੇ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੋਂ ਜੇਕਰ ਕੋਈ ਸਵਾਲ ਪੁੱਛੇ ਜਾਂਦੇ ਨੇ, ਜੇਕਰ ਕੋਈ ਲੋਕਾਂ ਦੇ ਭਲੇ ਵਾਸਤੇ ਜੇ ਉਹਨਾਂ ਅੱਗੇ ਕੋਈ ਡਿਮਾਂਡਸ ਰੱਖੀਆਂ ਜਾਂਦੀਆਂ ਨੇ, ਤਾਂ ਕੀ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਉਹਨਾਂ ਲੋਕਾਂ ਨੂੰ ਕਰਵਾ ਦੇਣਗੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ 2022 ਦੇ ਵਿੱਚ ਆਏ ਸੀ, ਉਦੋਂ ਤਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ ਗਏ ਸੀ, ਲੇਕਿਨ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸਾਹਮਣੇ ਹੋ ਕੇ ਸਵਾਲ ਕੀਤੇ ਜਾਣ, ਤਾਂ ਕੀ ਉਹ ਕਿਸੇ ਵੀ ਵਿਰੋਧੀ ਧਿਰ ਦੇ ਕਿਸੇ ਵੀ ਆਗੂ ਨੂੰ, ਮੈਂਬਰ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਕਰਾ ਦੇਣਗੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਵਾਲ ਜਵਾਬ ਕਰਨਾ ਸਾਡਾ ਹੱਕਦਾਰ ਹੈ, ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪ ਹੀ ਸਿਖਾਇਆ ਸੀ ਕਿ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਦੂਸਰੀ ਪਾਰਟੀ ਦਾ ਬੰਦਾ ਆਉਂਦਾ ਹੈ, ਜਿਹਨੂੰ ਤੁਸੀਂ ਵੋਟਾਂ ਦਿੱਤੀਆਂ ਨੇ, ਤਾਂ ਤੁਹਾਨੂੰ ਉਹ ਜਿਹੜੇ ਨੇ ਸਵਾਲ ਜਵਾਬ ਕਰਨੇ ਚਾਹੀਦੇ ਨੇ। ਲੇਕਿਨ ਇਸ ਟਾਈਮ ਤਾਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਤਾਂ ਉਹਨਾਂ ਨੇ ਆਪ ਹੀ ਗੱਲਾਂ ਕਹਿ ਕੇ ਉਹਨਾਂ ਗੱਲਾਂ ਉੱਤੋਂ ਕਿਉਂ ਮੁੱਕਰ ਰਹੇ ਨੇ? ਜੇਕਰ ਜਵਾਬ ਕੋਈ ਜਨਤਾ, ਕੋਈ ਵਿਰੋਧੀ ਧਿਰ ਪਾਰਟੀ ਮੰਗਦੀ ਹੈ, ਤਾਂ ਉਹ ਜਵਾਬ ਦੇਣ ਦੀ ਜਗ੍ਹਾ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਕਿਉਂ ਭੇਜ ਦਿੱਤਾ ਜਾਂਦਾ ਹੈ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੇ ਨੇ, ਜਿਹੜੇ ਹੱਕਾਂ ਦੀ ਉਹ ਗੱਲ ਕਰਦੇ ਨੇ ਕਿ ਹਾਂ, ਪੰਜਾਬ ਦੇ ਲੋਕਾਂ ਨੂੰ ਮੈਂ ਦਿਆਂਗਾ, ਲੋਕਾਂ ਦੀ ਮਦਦ ਕਰਾਂਗਾ, ਮੈਨੂੰ ਲੋਕਾਂ ਨੇ ਬਣਾਇਆ ਹੈ, ਤੇ ਉਹੀ ਲੋਕ ਜੇਕਰ ਜਵਾਬ ਮੰਗਣ, ਜਵਾਬ ਜਾ ਕੇ ਗੱਲਬਾਤ ਕਰਨਾ ਚਾਹੁੰਦੇ ਨੇ, ਉਹ ਕਿਸੇ ਮੁੱਦਿਆਂ ਦੇ ਉੱਤੇ ਗੱਲ ਕਰਨਾ ਚਾਹੁੰਦੇ ਨੇ, ਲੇਕਿਨ ਉਹਨਾਂ ਮੁੱਦਿਆਂ ਦੇ ਉੱਤੇ ਗੱਲ ਕਰਨ ਦੀ ਬਜਾਏ ਉਹਨਾਂ ਲੋਕਾਂ ਨੂੰ ਜੇਲ੍ਹ ਦੇ ਵਿੱਚ ਕਿਉਂ ਭੇਜ ਦਿੱਤਾ ਜਾਂਦਾ ਹੈ? ਜਾਂ ਫਿਰ ਕਹਿ ਲਈਏ ਕਿ ਵੱਡੇ ਵੱਡੇ ਗੱਡੀਆਂ ਤੇ ਕਾਫਲੇ ਲੈ ਕੇ ਚੱਲਣ ਦੇ ਨਾਲ ਉਹਨਾਂ ਲੋਕਾਂ ਨੂੰ ਪਾਸੇ ਕਰ ਦਿੱਤਾ ਜਾਂਦਾ ਹੈ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਹੀ ਨਾ ਕਰ ਸਕਣ। ਇਸ ਟਾਈਮ ਬੜੀ ਅਹਿਮ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਨੇ ਆਪਣੇ ਦੌਰੇ ਤੋਂ ਪਹਿਲਾਂ ਹੀ ਜਿਹੜੇ ਨੇ ਸਾਬਕਾ ਮੁੱਖ ਮੰਤਰੀ ਬੀਬੀ ਭੱਠਲ ਦੇ ਸਪੁੱਤਰ ਹਿਰਾਸਤ ਵਿੱਚ ਕਰ ਲਏ ਨੇ, ਯਾਨੀ ਕਿ ਜਿਹੜੇ Congress ਦੇ ਆਗੂ ਨੇ। ਤੁਹਾਨੂੰ ਦੱਸੀਏ ਕਿ ਮੁੱਖ ਮੰਤਰੀ Bhagwant Mann ਨੇ ਲਹਿਰਾ ਗਾਗਾ ਦੌਰੇ ਤੋਂ ਪਹਿਲਾਂ ਕਾਂਗਰਸੀ ਆਗੂ ਤੇ ਪੀਪੀਸੀ ਮੈਂਬਰ ਦੁਲਪਤ ਸਿੰਘ ਸਿੱਧੂ, ਪੰਜਾਬ ਦੀ ਸਾਬਕਾ ਮੁੱਖ ਮੰਤਰੀ Bibi Rajinder Kaur Bhathal ਦੇ ਸਪੁੱਤਰ ਰਾਹੁਲ ਇੰਦਰ ਸਿੰਘ ਸਿੱਧੂ ਤੇ ਬੀਬੀ ਭੱਠਲ ਦੇ ਪੋਤਰੇ ਨੂੰ ਪੁਲਿਸ ਵੱਲੋਂ ਲਗਭਗ 5 ਘੰਟੇ ਹਿਰਾਸਤ 'ਚ ਰੱਖਿਆ।
ਇਸ ਸਮੇਂ ਜਿੱਥੇ ਦੁਰਲੱਭ ਸਿੰਘ ਸਿੱਧੂ ਲਾਈਵ ਵੀਡੀਓ ਰਾਹੀਂ ਵਿਖਾ ਰਹੇ ਸਨ ਕਿ ਮੁੱਖ ਮੰਤਰੀ ਦੇ ਦੌਰੇ ਕਰਕੇ ਬੱਸ ਅੱਡਾ ਬੰਦ ਕਰਵਾ ਦਿੱਤਾ, ਦੁਕਾਨਦਾਰਾਂ ਨੂੰ ਜਬਰੀ ਦੁਕਾਨ ਬੰਦ ਕਰਨ ਲਈ ਮਜਬੂਰ ਕੀਤਾ ਗਿਆ। ਰਾਹੁਲ ਇੰਦਰ ਸਿੰਘ ਸਿੱਧੂ ਨੇ ਦੁਰਲੱਭ ਸਿੰਘ ਸਿੱਧੂ ਸਿਰਫ ਲੋਕਾਂ ਦੀਆਂ ਜਾਇਜ਼ ਮੰਗਾਂ ਮੁੱਖ ਮੰਤਰੀ ਸਾਹਮਣੇ ਰੱਖਣਾ ਚਾਹੁੰਦੇ ਸਨ। ਉਹਨਾਂ ਨੂੰ ਵਿਆਹ ਸਮਾਗਮ 'ਚ ਸ਼ਾਮਲ ਹੋ ਕੇ ਲੜਕੀਆਂ ਨੂੰ ਸ਼ਗਨ ਦੇਣਾ ਚਾਹੁੰਦੇ ਸਨ। ਇਸ ਤੋਂ ਇਲਾਵਾ ਬਾਬਾ ਹੀਰਾ ਸਿੰਘ ਭੱਠਲ ਇੰਜੀਨੀਅਰ ਕਾਲਜ ਨੂੰ ਸਰਕਾਰੀ ਮੈਡੀਕਲ ਕਾਲਜ 'ਚ ਤਬਦੀਲ ਕਰਨ ਲਈ, ਪਾਣੀ ਪੀਣ ਲਈ ਪਾਣੀ ਗੰਭੀਰ ਸਮੱਸਿਆ ਹੱਲ ਕਰਨ ਲਈ, ਸਿਹਤ ਸੇਵਾਵਾਂ ਵਿੱਚ ਸਟਾਫ ਦੀ ਘਾਟ ਅਤੇ ਅਣਸੁਧਰੇ ਹਸਪਤਾਲਾਂ ਦੀ ਹਾਲਤ ਜਿਹੜੀ ਹੈ, ਲਿੰਕ ਸੜਕਾਂ ਦੀ ਮੁਰੰਮਤ ਤੇ ਸੁਧਾਰ ਕਰਨਾ ਸ਼ਾਮਲ ਹੈ। ਦੁਰਲੱਭ ਸਿੰਘ ਤੇ ਰਾਹੁਲ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਤਾਨਾਸ਼ਾਹੀ ਰਵੱਈਆ ਨਿੰਦਣਯੋਗ ਹੈ। ਲੋਕਾਂ ਦੀਆਂ ਆਵਾਜ਼ਾਂ ਨੂੰ ਰੋਕਣ ਦੀ ਬਜਾਏ ਸਰਕਾਰ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਾ ਚਾਹੀਦਾ ਹੈ। ਉਪਰੋਕਤ ਕਾਂਗਰਸੀ ਆਗੂਆਂ ਨੇ ਲਹਿਰਾ ਹਲਕੇ ਦੇ ਲੋਕਾਂ ਦੀ ਆਵਾਜ਼ ਸ਼ਾਂਤੀਪੂਰਵਕ ਤੇ ਜ਼ਮੀਨੀ ਢੰਗ ਨਾਲ ਉਠਾਉਂਦੇ ਰਹਿਣ, ਭਾਵੇਂ ਸਰਕਾਰ ਕਿੰਨੀ ਵੀ ਰੋਕ ਲਗਾਵੇ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉਹੀ ਕੰਮ ਕਰਦੇ ਨਜ਼ਰ ਆ ਰਹੇ ਨੇ ਜਿਹੜੇ ਪਹਿਲਾਂ ਸਰਕਾਰਾਂ ਨੇ ਕੀਤੇ ਨੇ। ਜੇ ਗੱਲ ਕਰੀਏ, ਬੀਜੇਪੀ ਨੇ ਵੀ ਇਹੀ ਕੰਮ ਕੀਤਾ, ਸ਼੍ਰੋਮਣੀ ਅਕਾਲੀ ਦਲ ਵੀ ਸਮੇਂ ਦੇ ਨਾਲ ਇਹੀ ਕੰਮ ਕਰਦੀ ਰਹੀ, Congress ਪਾਰਟੀ ਵੀ। ਹਾਲਾਂਕਿ ਲੋਕਾਂ ਦੀ ਜ਼ਬਾਨ ਬੰਦ ਕਰਵਾਉਣਾ, ਜਿਹੜਾ ਇੱਕ ਰਾਜਾ ਬਣ ਜਾਂਦਾ ਹੈ, ਜਿਹੜਾ ਸਰਕਾਰ ਦਾ ਵੱਡਾ ਆਗੂ ਬਣ ਜਾਂਦਾ ਹੈ, ਉਸ ਤੋਂ ਬਾਅਦ ਉਹ ਕਿਉਂ ਲੋਕਾਂ ਦੀ ਜ਼ਬਾਨ ਨੂੰ ਬੰਦ ਕਰਾਉਂਦਾ ਹੈ? ਕੀ ਉਹਨੂੰ ਡਰ ਪੈ ਜਾਂਦਾ ਹੈ? ਹਾਲਾਂਕਿ ਇੱਕ ਨਾਰਮਲ ਗੱਲਾਂ ਹੀ ਜਾ ਕੇ ਕਰਨੀਆਂ ਸੀ, ਆਪਦੇ ਏਰੀਏ ਦੀਆਂ ਚੰਗੀਆਂ ਜਿਹੜੀਆਂ ਫੈਸਿਲਿਟੀਆਂ ਲਿਆਉਣ ਬਾਰੇ ਗੱਲ ਕਰਨੀ ਸੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਦਾਂ ਦੀਆਂ ਡਕੈਤ ਕਰਾਉਣ ਵਾਲੀਆਂ ਗੱਲਾਂ ਕਾਹਤੋਂ ਕਰਦੇ ਨੇ? ਜਦੋਂ ਦੀ ਇਹ ਸਰਕਾਰ ਆਈ ਹੈ, ਲਗਭਗ ਇਹਨਾਂ 3.5 ਸਾਲਾਂ ਦੇ ਵਿੱਚ ਬੜੀਆਂ ਹੀ ਜਿਹੜੇ ਪਰਿਵਾਰਾਂ ਨੂੰ ਵਾਰ-ਵਾਰ ਡਕੈਤ ਕੀਤਾ ਗਿਆ ਹੈ, ਜਿਹਦੇ ਵਿੱਚ Congress ਦੇ ਵੀ ਆਏ ਨੇ, ਬੀਜੇਪੀ ਦੇ ਵੀ ਆਏ ਨੇ, ਆਪਦੇ ਵੀ ਆਗੂ ਨੇ ਕਈ, ਲੇਕਿਨ ਇਹੋ ਜਿਹੀਆਂ ਹਰਕਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਉਂ ਕਰਦੇ ਨੇ? ਕਿਉਂ ਲੋਕਾਂ ਦੀ ਜ਼ਬਾਨ ਦੇ ਉੱਤੇ ਤਾਲੇ ਲਗਾ ਰਹੇ ਨੇ? ਤੇ ਦੂਸਰੇ ਪਾਸੇ ਜੇਕਰ ਆਪ ਹੀ ਸਿਖਾਇਆ ਸੀ ਕਿ ਲੋਕ ਆ ਕੇ ਸਾਨੂੰ ਸਵਾਲ ਜਵਾਬ ਕਰਨ, ਲੇਕਿਨ ਉਹਨਾਂ ਸਵਾਲਾਂ ਜਵਾਬਾਂ ਨੂੰ ਸੁਣਨਾ ਹੀ ਨਹੀਂ ਚਾਹੁੰਦੇ। ਅਸਲ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਤਰ੍ਹਾਂ ਹੀ ਤਾਨਾਸ਼ਾਹੀ ਕਰ ਰਹੇ ਨੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਚਾਹੁੰਦੇ ਨੇ। ਧੰਨਵਾਦ।